ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੇ ਤਿੰਨ ਸੁਪੁੱਤਰ ਸਨ ਸਾਧ ਸੰਗਤ। ਪਹਿਲੇ ਸਨ ਬਾਬਾ ਪ੍ਰਿਥੀ ਚੰਦ ਜੀ। ਇਹ ਨਾਮ ਯਾਦ ਰੱਖਣ ਯੋਗ ਨੇ, ਇਹ ਤੁਹਾਡੇ ਵੱਡੇ ਵਡੇਰਿਆਂ ਦਾ ਇਤਿਹਾਸ ਹੈ, ਤੁਹਾਡੇ ਬਜ਼ੁਰਗਾਂ ਦੇ ਨਾਮ ਨੇ, ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਪਹਿਲੇ ਵੱਡੇ ਸੁਪੁੱਤਰ ਸਨ ਬਾਬਾ ਪ੍ਰਿਥੀ ਚੰਦ ਜੀ, ਦੂਜੇ ਹਨ ਬਾਬਾ ਮਹਾਂਦੇਵ ਜੀ ਤੇ ਸਭ ਤੋਂ ਛੋਟੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਨ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਰਨੀ, ਘਾਲਣਾ ਤੇ ਸੇਵਾ ਤੇ ਨਾਮ ਸਿਮਰਨ ਦਾ ਅਭਿਆਸ ਵੇਖਿਆ, ਨਿਮਰਤਾ ਵੇਖੀ ਤੇ ਗੁਰਤਾ ਗੱਦੀ ਸਭ ਤੋਂ ਛੋਟੇ ਸੁਪੁੱਤਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬਖਸ਼ਿਸ਼ ਕੀਤੀ। ਬਾਬਾ ਪ੍ਰਿਥੀ ਚੰਦ ਦੇ ਮਨ ਦੇ ਵਿੱਚ ਈਰਖਾ ਪੈਦਾ ਹੋ ਗਈ ਵੀ ਮੈਂ ਤੇ ਵੱਡਾ ਹਾਂ, ਮੈਨੂੰ ਗੱਦੀ ਕਿਉਂ ਨਹੀਂ ਦਿੱਤੀ ਗਈ? ਵੱਡੇ ਪੁੱਤਰ ਹੋਣ ਦੇ ਨਾਤੇ ਮੈਨੂੰ ਗੱਦੀ ਮਿਲਣੀ ਚਾਹੀਦੀ ਸੀ। ਪਰ ਗੁਰੂ ਨਹੀਂ ਵੇਂਹਦਾ ਵੀ ਉਮਰਾਂ ਦੇ ਲਿਹਾਜ਼, ਗੁਰੂ ਨਹੀਂ ਵੇਂਹਦਾ ਵੀ ਅਮੀਰ ਹੈ ਗਰੀਬ ਹੈ। ਗੁਰੂ ਨੇ ਜਦੋਂ ਬਖਸ਼ਿਸ਼ ਕਰਨੀ ਉਹਨੇ ਹਿਰਦਾ ਵੇਖਣਾ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਹਿਰਦਾ ਵੇਖਿਆ, ਨਿਮਰਤਾ ਦੇ ਪੁੰਜ ਮਹਾਰਾਜ, ਨਾਮ ਦੇ ਰਸੀਏ। ਮਹਾਰਾਜ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਸਾਧ ਸੰਗਤ, ਉਸੇ ਦਿਨ ਤੋਂ ਈਰਖਾ ਪੈਦਾ ਹੋ ਗਈ ਬਾਬੇ ਪ੍ਰਿਥੀ ਚੰਦ ਦੇ ਮਨ ਦੇ ਵਿੱਚ। ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ ਮਾਤਾ ਗੰਗਾ ਜੀ ਦੇ ਨਾਲ, ਤੇ ਘਰੇ ਕੋਈ ਔਲਾਦ ਨਹੀਂ ਸੀ। ਤੇ ਬਾਬੇ ਪ੍ਰਿਥੀ ਚੰਦ ਦਾ ਇਕਲੌਤਾ ਸੁਪੁੱਤਰ ਜਿਹਦਾ ਨਾਮ ਮਿਹਰਵਾਨ, ਉਹਨਾਂ ਨੇ ਆਖਿਆ ਵੀ ਗੁਰੂ ਅਰਜਨ ਦੇਵ ਸਾਹਿਬ ਦੇ ਘਰੇ ਕੋਈ ਔਲਾਦ ਨਹੀਂ, ਚਲੋ ਜੇ ਗੱਦੀ ਮੈਨੂੰ ਨਹੀਂ ਮਿਲੀ ਤੇ ਗਾਂਹ ਮੇਰੇ ਪੁੱਤਰ ਨੂੰ ਦੇ ਦੇਣਗੇ, ਮਿਹਰਬਾਨ ਨੂੰ ਦੇ ਦੇਣਗੇ, ਇਹਨਾਂ ਦੇ ਕਿਹੜਾ ਔਲਾਦ ਹੋਣੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੱਦਾਂ ਅੱਜ ਲੋਕੀ ਇੱਕ ਦੂਜੇ ਨਾਲ ਈਰਖਾ ਕਰਦੇ ਨੇ, ਇਹ ਈਰਖਾ ਗੁਰੂ ਸਾਹਿਬ ਦੇ ਨਾਲ ਵੀ ਹੋਈ ਹੈ ਸਾਧ ਸੰਗਤ। ਮਤ ਇਹ ਮਨ ਦੇ ਵਿੱਚ ਕਦੇ ਫਿਕਰ ਕਰਿਆ ਕਰੋ ਵੀ ਸ਼ਾਇਦ ਦੁਨੀਆ ਸਾਡੇ ਨਾਲ ਹੀ ਵੈਰ ਵਿਰੋਧ ਕਿਉਂ ਕਰਦੀ ਏ, ਇਹ ਗੁਰੂ ਸਾਹਿਬ ਦੇ ਨਾਲ ਵੀ ਇਹ ਸਾਰਾ ਕੁਝ ਹੋਇਆ ਹੈ।
ਤੇ ਬਾਬੇ ਪ੍ਰਿਥੀ ਚੰਦ ਦੀ ਘਰਵਾਲੀ ਜਿਹਦਾ ਨਾਮ ਹੈ ਕਰਮੋ, ਉਹਨੇ ਜਿਹੜੀਆਂ ਸੇਵਕਾਂ ਦਾਸੀਆਂ ਹੋਣੀਆਂ ਉਹਨਾਂ ਨੂੰ ਆਖਿਆ ਕਰਨਾ, ਇਹਨਾਂ ਦੇ ਘਰ ਔਲਾਦ ਨਹੀਂ ਹੋਣੀ ਕਦੇ ਵੀ, ਇਹਨਾਂ ਨੇ ਸਾਡੇ ਪੁੱਤਰ ਨੂੰ ਹੀ ਗੱਦੀ ਦੇਣੀ ਪੈਣੀ ਇਹਨਾਂ ਨੂੰ। ਜਦੋਂ ਮਾਤਾ ਗੰਗਾ ਜੀ ਨੂੰ ਜਾ ਕੇ ਦੱਸਣਾ ਦਾਸੀਆਂ ਨੇ ਵੀ ਮਾਤਾ ਜੀ ਕਰਮੋ ਇੱਦਾਂ ਕਹਿੰਦੀ ਏ ਤੁਹਾਡੇ ਬਾਰੇ, ਤੇ ਮਾਤਾ ਜੀ ਨੇ ਆਖਿਆ ਵੀ ਕਿਉਂ ਨਹੀਂ ਦੇਣਗੇ, ਅਕਾਲ ਪੁਰਖ ਨੇ ਮੇਰੇ ਪਤੀ ਨੇ ਗੁਰੂ ਅਰਜਨ ਦੇਵ ਸਾਹਿਬ ਇਹ ਲੋਕਾਂ ਦੀਆਂ ਝੋਲੀਆਂ ਭਰਦੇ ਨੇ ਤੇ ਮੇਰੀ ਕੁੱਖ ਹਰੀ ਕਿਉਂ ਨਹੀਂ ਕਰਨਗੇ। ਰੋਜ਼ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ, ਗਰੀਬ ਨਿਵਾਜ ਮਹਾਰਾਜ ਤੁਸੀਂ ਸਾਰੀ ਦੁਨੀਆ ਨੂੰ ਦਾਤਾਂ ਦੇਣ ਵਾਲੇ ਹੋ ਤੇ ਮੇਰੀ ਗਰੀਬਣੀ ਦੀ ਵੀ ਮਹਾਰਾਜ ਬੇਨਤੀ ਸੁਣੋ। ਲੋਕੀ ਤਾਨੇ ਮਾਰ ਰਹੇ ਨੇ ਵੀ ਤੁਹਾਡੀ ਗੱਦੀ ਦਾ ਵਾਰਸ ਨਹੀਂ ਕੋਈ ਪੈਦਾ ਹੋਣਾ, ਤੇ ਕਿਰਪਾ ਕਰੋ, ਮੇਰੀ ਮਨੋਕਾਮਨਾ ਹੈ, ਮੈਨੂੰ ਵੀ ਮਹਾਰਾਜ ਕੋਈ ਦਾਤ ਬਖਸ਼ੋ ਪੁੱਤਰ ਪੁੱਤਰੀ ਦੀ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਖਿਆ, ਇਹ ਜਿਹੜੀਆਂ ਸ਼ਕਤੀਆਂ ਨੇ, ਇਹ ਜਿਹੜੀਆਂ ਕਿਰਪਾ ਬਖਸ਼ਿਸ਼ਾਂ ਨੇ ਅਕਾਲ ਪੁਰਖ ਦੀਆਂ ਦਿੱਤੀਆਂ ਹੋਈਆਂ, ਇਹਨੂੰ ਪਰਿਵਾਰ ਲਈ ਨਹੀਂ ਮੈਂ ਵਰਤ ਸਕਦਾ। ਜੇ ਤੈਨੂੰ ਮਾਤਾ ਗੰਗਾ, ਸਿੱਖਾਂ ਦੀ ਮਾਤਾ ਗੰਗਾ ਜੀ, ਜੇ ਤੁਹਾਨੂੰ ਪੁੱਤਰ ਚਾਹੀਦਾ ਏ ਤੇ ਇੱਕ ਕੰਮ ਕਰੋ, ਜਾਓ ਜਾ ਕੇ ਗੁਰਸਿੱਖਾਂ ਦੀ ਸੇਵਾ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਸੇ ਨਾਮ ਬਾਣੀ ਵਾਲੇ ਗੁਰਸਿੱਖ ਦੀ ਸੇਵਾ ਕਰੋ, ਉਹਨੂੰ ਪ੍ਰਸ਼ਾਦਾ ਛਕਾਓ, ਤੁਹਾਡੀ ਅਕਾਲ ਪੁਰਖ ਬੇਨਤੀ ਸੁਣ ਲਏਗਾ। ਤੇ ਮਾਤਾ ਗੰਗਾ ਜੀ ਨੇ ਆਖਿਆ, ਮਹਾਰਾਜ ਕਿਹੜੇ ਕਿਹੜੇ ਗੁਰਸਿੱਖ ਨੂੰ ਪ੍ਰਸ਼ਾਦਾ ਛਕਾਵਾਂ? ਤੇ ਗੁਰੂ ਅਰਜਨ ਦੇਵ ਸਾਹਿਬ ਨੇ ਆਖਿਆ ਵੀ ਇਸ ਵਕਤ ਚਾਰ ਗੁਰੂ ਸਾਹਿਬਾਨਾਂ ਦੇ ਚਰਨ ਪਰਸਣ ਵਾਲਾ, ਚਾਰ ਗੁਰੂਆਂ ਦੀ ਸੇਵਾ ਕਰਨ ਵਾਲਾ ਤੇ ਸਾਡੀ ਸੇਵਾ ਪੰਜਵੇਂ ਗੱਦੀ ਦੇ ਨਮਸਕਾਰਾਂ ਸਹਿਤ ਨਿਮਰਤਾ ਸਹਿਤ ਹੋ ਕਰਕੇ ਸੇਵਾ ਕਮਾਉਣ ਵਾਲਾ ਬਾਬਾ ਬੁੱਢਾ ਸਾਹਿਬ ਜਾ ਬੀੜ ਬਾਸਰ ਕੇ ਜਾ ਉੱਥੇ ਬੈਠਾ ਏ, ਉੱਥੇ ਜਾ ਕੇ ਉਹਨੂੰ ਪ੍ਰਸ਼ਾਦਾ ਛਕਾ ਤੇ ਉਹਨੂੰ ਬੇਨਤੀ ਕਰ ਵੀ ਤੇਰੇ ਘਰ ਔਲਾਦ ਆਵੇ ਕੋਈ। ਮਹਾਰਾਜ ਆਪਣੇ ਸਿੱਖਾਂ ਨੂੰ ਵਡਿਆਈ ਬਖਸ਼ਦੇ ਨੇ ਸਾਧ ਸੰਗਤ। ਮਹਾਰਾਜ ਨੇ ਆਖਿਆ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ। ਗੁਰਸਿੱਖਾਂ ਦੇ ਅੰਦਰ ਜੇ ਸਤਿਗੁਰੂ ਨਾ ਨਜ਼ਰ ਆਇਆ ਤੇ ਤੁਹਾਨੂੰ ਸਾਹਮਣੇ ਕਦੇ ਵੀ ਨਹੀਂ ਨਜ਼ਰ ਆਉਣਾ।
ਤੇ ਮਾਤਾ ਗੰਗਾ ਜੀ ਗਈ, ਨਾਲ ਸੇਵਕਾਂ ਨੂੰ ਲਿਆ, ਦਾਸੀਆਂ ਨੂੰ ਲਿਆ, ਸਿੱਖਾਂ ਨੂੰ ਲੈ ਕੇ ਰਥ ਤਿਆਰ ਕੀਤੇ। ਇੱਕ ਰਥ ਦੇ ਉੱਤੇ ਮਾਤਾ ਜੀ ਆਪ ਬਿਰਾਜਮਾਨ ਹੋ ਗਏ ਤੇ ਨਾਲ ਸਿੱਖਾਂ ਨੂੰ ਲੈ ਕੇ ਘੋੜਿਆਂ ਨੂੰ ਅੱਗੇ ਰੱਥਾਂ ਦੇ ਨਾਲ ਜੋੜ ਕਰਕੇ ਤੇ ਤੁਰੇ ਬਾਬਾ ਬੁੱਢਾ ਸਾਹਿਬ ਜੀ ਵੱਲ ਨੂੰ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪਹੁੰਚੇ ਤੇ ਸਾਧ ਸੰਗਤ ਧੂੜ ਬੜੀ ਉੱਡੇ, ਘੋੜਿਆਂ ਦੇ ਪੈਰਾਂ ਵਿੱਚ ਬੱਝੇ ਹੋਏ ਘੁੰਗਰੂ ਆਵਾਜ਼ ਬੜੀ ਕਰਨ, ਰਥਾਂ ਦੇ ਜਿਹੜੇ ਪਹੀਏ ਸਨ ਉਹ ਵੀ ਆਵਾਜ਼ ਕਰਨ, ਤੇ ਘੋੜਿਆਂ ਦੇ ਪੌੜਾਂ ਦੀ ਆਵਾਜ਼ ਦੇ ਨਾਲ ਦਗੜ ਦਗੜ ਦੀ ਆਵਾਜ਼ ਆਵੇ ਤੇ ਜਿੰਨੇ ਪੰਛੀ ਸਨ ਰੁੱਖਾਂ 'ਤੇ ਬੈਠੇ ਹੋਏ ਸੁਣ ਕੇ ਭੈ ਮੰਨ ਕਰਕੇ ਉੱਡਣਾ ਸ਼ੁਰੂ ਕਰ ਦਿੱਤਾ ਵੀ ਕੌਣ ਆ ਗਿਆ। ਜਿੰਨੇ ਹਿਰਨ ਸਨ ਉਹ ਭੱਜ ਕੇ ਜੰਗਲਾਂ ਵਿੱਚ ਵੜ ਗਏ। ਹੋਰ ਜਿਹੜੇ ਮਨੁੱਖ ਸਨ ਉਹ ਰਸਤੇ ਵਿੱਚ ਚਲਦਿਆਂ ਹੋਇਆਂ ਪਾਸੇ ਕਿਨਾਰੇ ਉੱਤੇ ਖੜ੍ਹ ਗਏ ਵੀ ਕੌਣ ਆ ਰਿਹਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਨਾਲ ਦੇ ਸੇਵਕਾਂ ਨੂੰ ਆਖਿਆ, ਕੌਣ ਆ ਰਿਹਾ ਭਾਈ ਜਿਹੜਾ ਇੰਨਾ ਡਰ ਪੈਦਾ ਕਰ ਦਿੱਤਾ ਆਉਣ ਵਾਲਿਆਂ ਨੇ ਕਿ ਪਰਮੇਸ਼ਰ ਦੇ ਬਣਾਏ ਹੋਏ ਜੀਵ ਡਰਦੇ ਫਿਰਦੇ ਨੇ। ਤੇ ਸਿੱਖਾਂ ਨੇ ਆਖਿਆ, ਮਹਾਰਾਜ ਪੰਜਵੇਂ ਗੁਰੂ ਸਾਹਿਬ ਦੇ ਮਹਿਲ ਮਾਤਾ ਗੰਗਾ ਜੀ ਆ ਰਹੇ ਨੇ। ਜਦੋਂ ਕੋਲ ਪਹੁੰਚੇ ਤੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਤੇ ਪਕਵਾਨ ਲੈ ਕੇ ਆਏ ਸਨ ਬਾਬਾ ਬੁੱਢਾ ਸਾਹਿਬ ਜੀ ਨੂੰ ਛਕਾਉਣ ਵਾਸਤੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਕੋ ਗੱਲ ਆਖੀ, ਕਹਿੰਦੇ ਮਾਤਾ ਜੀ ਤੁਸੀਂ ਸਾਡੇ ਸਤਿਕਾਰਯੋਗ ਹੋ, ਪਰ ਭਾਜੜਾਂ ਕਾਹਦੀਆਂ ਪਾਈਆਂ ਨੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਭਾਜੜਾਂ ਪਾਉਣ ਦਾ ਬਚਨ ਕਰ ਦਿੱਤਾ ਤੇ ਸਮਝ ਆ ਗਈ ਵੀ ਬਾਬਾ ਜੀ ਨਾਰਾਜ਼ ਨੇ। ਕਹਿੰਦੇ ਮਾਤਾ ਜੀ ਅਸੀਂ ਨਿਮਰਤਾ ਦੇ ਸਹਿਤ ਸੇਵਾ ਕੀਤੀ ਹੈ ਗੁਰੂ ਸਾਹਿਬਾਨਾਂ ਦੀ ਤੇ ਹੁਣ ਵੀ ਕਰਦੇ ਹਾਂ, ਸਾਨੂੰ ਛਕਣ ਛਕਾਉਣ ਦਾ ਕੋਈ ਸ਼ੌਂਕ ਨਹੀਂ, ਸਾਨੂੰ ਮਠਿਆਈਆਂ ਨਹੀਂ ਪ੍ਰਵਾਨ, ਅਸੀਂ ਤੇ ਸਾਦਾ ਭੋਜਨ ਛਕ ਕੇ ਵੀ ਤ੍ਰਿਪਤ ਹੋਣ ਵਾਲੇ ਸਿੱਖ ਹਾਂ, ਤੇ ਇੰਨੀਆਂ ਮਠਿਆਈਆਂ ਲਿਆਉਣ ਦੀ ਕੀ ਲੋੜ ਸੀ, ਨਾਲੇ ਇੰਨਾ ਠਾਠ ਬਾਠ ਨਾਲ ਆਉਣ ਦੀ ਕੀ ਲੋੜ ਸੀ? ਤੁਸੀਂ ਤਾਂ ਇੱਕ ਸਧਾਰਨ ਗੁਰੂ ਦੇ ਸਿੱਖ ਨੂੰ ਮਿਲਣ ਵਾਸਤੇ ਆਏ ਸੀ ਤੇ ਤੁਸੀਂ ਤੇ ਉਲਟਾ ਜੀਵਾਂ ਦੇ ਅੰਦਰ ਭੈ ਪੈਦਾ ਕਰ ਦਿੱਤਾ, ਆਉਣ ਦਾ ਤੁਹਾਡਾ ਤਰੀਕਾ ਨਹੀਂ ਸਹੀ ਲੱਗਾ ਮੈਨੂੰ। ਬਚਨ ਕੀ ਹੋਣੇ ਸਨ? ਇਹ ਬਚਨ ਸੁਣ ਕੇ ਮਾਤਾ ਜੀ ਵਾਪਸ ਮੁੜ ਗਏ ਤੇ ਜਾ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਮਿਲੇ। ਤੇ ਮਹਾਰਾਜ ਨੇ ਆਖਿਆ, ਕਿਉਂ ਮਾਤਾ ਗੰਗਾ ਜੀ ਮਿਲ ਗਿਆ ਵਰ ਤੁਹਾਨੂੰ ਪੁੱਤਰ ਦਾ? ਕਹਿੰਦੇ ਨਹੀਂ, ਬਾਬਾ ਬੁੱਢਾ ਸਾਹਿਬ ਜੀ ਨੇ ਕੋਈ ਬਚਨ ਨਹੀਂ ਕੀਤਾ, ਸਿਰਫ ਇਹ ਆਖਿਆ ਵੀ ਤੁਹਾਨੂੰ ਭਾਜੜਾਂ ਕਾਹਦੀਆਂ ਪਈਆਂ ਨੇ। ਤੇ ਮਹਾਰਾਜ ਨੇ ਆਖਿਆ, ਗਏ ਕਿੱਦਾਂ ਸੀ ਤੁਸੀਂ? ਉਹਨਾਂ ਦੱਸਿਆ ਵੀ ਰਥ ਲੈ ਕੇ, ਸੇਵਕਾਂ ਨੂੰ ਨਾਲ ਲੈ ਕੇ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਤੇ ਸਬਜ਼ੀਆਂ ਬਣਾ ਕੇ ਗਏ ਸਾਂ ਲੈ ਕੇ ਛਕਾਉਣ ਵਾਸਤੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ, ਇੱਥੇ ਤੇ ਗਲਤੀ ਕਰ ਦਿੱਤੀ ਤੁਸੀਂ। ਜਦੋਂ ਵੀ ਕਿਸੇ ਸਿੱਖ ਦੇ ਕੋਲੇ ਜਾਣਾ ਹੋਵੇ, ਮਹਾਤਮਾ ਦੇ ਕੋਲੇ, ਨਿਮਰਤਾ ਦੇ ਨਾਲ ਜਾਈਦਾ। ਤੁਹਾਨੂੰ ਅਸੀਂ ਤਰੀਕਾ ਦੱਸਦੇ ਹਾਂ, ਦੁਬਾਰਾ ਫਿਰ ਜਾਓ। ਗੰਗਾ ਜੀ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਿਓ। ਇਸ਼ਨਾਨ ਕਰਕੇ ਚੰਗੀ ਤਰ੍ਹਾਂ ਭਾਂਡੇ ਮਾਂਜ ਕੇ ਤੇ ਆਟੇ ਨੂੰ ਚੰਗੀ ਤਰ੍ਹਾਂ ਛਾਣ ਕਰਕੇ ਵਿੱਚ ਵੇਸਣ ਰਲਾ ਕਰਕੇ ਤੇ ਸਾਦਾ ਜਿਹਾ ਭੋਜਨ ਬਣਾ ਕੇ, ਮੋਟੀ ਰੋਟੀ ਜਿਹੜੀ ਹੈ ਥੋੜ੍ਹੀ ਜਿਹੀ ਮੋਟੀ ਰੱਖਿਓ ਤੇ ਮਾੜਾ ਜਿਹਾ ਵਿੱਚ ਲੂਣ ਪਾ ਲਿਓ, ਮਿੱਸਾ ਜਿਹਾ ਪ੍ਰਸ਼ਾਦਾ ਬਣਾ ਕੇ ਤੇ ਦਹੀਂ ਆਪ ਜਮਾਇਓ ਚੰਗੀ ਤਰ੍ਹਾਂ। ਇਸ ਹਿਸਾਬ ਨਾਲ ਜਮਾਇਓ ਵੀ ਬਹੁਤਾ ਖੱਟਾ ਨਾ ਹੋਵੇ ਤੇ ਵਿੱਚੋਂ ਉਹਦੇ ਬਦਬੂ ਨਾ ਆਵੇ ਕਿਸੇ ਤਰ੍ਹਾਂ ਦੀ। ਤੇ ਉਹਨੂੰ ਭੰਨ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਲੱਸੀ ਬਣਾ ਕੇ ਤੇ ਫਿਰ ਨਾਲ ਗੰਢੇ ਬਾਬਾ ਬੁੱਢਾ ਸਾਹਿਬ ਜੀ ਛਕਦੇ ਨੇ ਨਾਲ, ਉਹ ਲੈ ਕੇ ਜਾਇਓ, ਭਾਵਨਾ ਦੇ ਨਾਲ ਨੰਗੀ ਪੈਰੀਂ ਜਾਇਓ ਤੇ ਬਾਬਾ ਬੁੱਢਾ ਸਾਹਿਬ ਨੂੰ ਪ੍ਰਸ਼ਾਦਾ ਛਕਾ ਕੇ ਤੇ ਫਿਰ ਉਹਨਾਂ ਨੂੰ ਬੇਨਤੀ ਕਰਿਓ ਵੀ ਮੈਨੂੰ ਪੁੱਤਰ ਚਾਹੀਦਾ। ਆਖੋ ਸਤਿਨਾਮ ਸ੍ਰੀ। ਤੇ ਸਾਧ ਸੰਗਤ ਇਸੇ ਤਰ੍ਹਾਂ ਹੀ ਕੀਤਾ। ਦੁਬਾਰਾ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਵੇਖਿਆ ਵੀ ਨਿਮਰਤਾ ਦੇ ਨਾਲ ਆਏ ਨੇ। ਅੱਗੋਂ ਵਾਂਢੀ ਹੋ ਕੇ ਸਿਰ ਦੇ ਉੱਤੇ ਰੋਟੀਆਂ ਜਿਹੜੀਆਂ ਮਿੱਸੇ ਪ੍ਰਸ਼ਾਦੇ ਚੱਕੇ ਹੋਏ ਸਨ, ਆਪ ਅੱਗੋਂ ਵਾਂਢੀ ਲੈ ਕੇ ਸਿਰ ਤੋਂ ਉਤਾਰੇ ਤੇ ਆਖੇ, ਮਾਤਾ ਜੀ ਚੰਗੇ ਸਮੇਂ ਤੇ ਆਏ ਹੋ, ਭੁੱਖ ਬੜੀ ਲੱਗੀ ਸੀ, ਲਿਆਓ ਛਕਾਓ ਪ੍ਰਸ਼ਾਦੇ। ਕਿਉਂਕਿ ਅੰਤਰਜਾਮੀ ਸਨ ਬਾਬਾ ਬੁੱਢਾ ਸਾਹਿਬ ਜੀ, ਸਧਾਰਨ ਸਿੱਖ ਥੋੜ੍ਹਾ ਸਨ ਕੋਈ। ਜਦੋਂ ਪ੍ਰਸ਼ਾਦਾ ਛਕਣ ਲੱਗੇ ਤੇ ਆਖਿਆ, ਗੰਢੇ ਵੀ ਨਾਲ ਲਿਆਏ ਹੋ। ਇੱਕ ਗੰਢਾ ਲਿਆ ਹੱਥ ਦੇ ਵਿੱਚ ਤੇ ਮੁੱਕੀ ਮਾਰ ਕੇ ਸਾਧ ਸੰਗਤ ਭੰਨਿਆ। ਉਹ ਤੁਸੀਂ ਫੋਟੋਆਂ ਵੇਖਦੇ ਹੋ, ਫੋਟੋਆਂ ਦੇ ਉੱਤੇ ਇੱਦਾਂ ਹੀ ਦਿਖਾਇਆ ਗਿਆ ਹੈ। ਤੇ ਜਿਸ ਵੇਲੇ ਇਹ ਘਟਨਾ ਵਾਪਰ ਰਹੀ ਸੀ, ਇਤਿਹਾਸ ਦੇ ਵਿੱਚ ਜ਼ਿਕਰ ਆਇਆ ਵੀ ਉਸ ਵੇਲੇ ਬੱਦਲਵਾਰੀ ਹੋਈ ਸੀ। ਬੱਦਲ ਬੜਾ ਹੋਇਆ ਸੀ ਤੇ ਮਿੱਠੀ ਮਿੱਠੀ ਕਣੀ ਜਿਹੜੀ ਏ ਮੱਠੀਆਂ ਮੱਠੀਆਂ ਉਹ ਵੀ ਪੈ ਰਹੀਆਂ ਸਨ ਤੇ ਠੰਡੀ ਠੰਡੀ ਹਵਾ ਚੱਲ ਰਹੀ ਸੀ ਉਸ ਵੇਲੇ। ਤੇ ਪਹਿਲਾ ਪ੍ਰਸ਼ਾਦਾ ਬਾਬਾ ਬੁੱਢਾ ਸਾਹਿਬ ਨੇ ਛਕਿਆ ਤੇ ਮਾਤਾ ਗੰਗਾ ਜੀ ਨੂੰ ਆਖਿਆ, ਮਾਤਾ ਜੀ ਤੁਹਾਡੀ ਕਮਾਈ ਬੜੀ ਏ, ਤੁਹਾਡਾ ਆਉਣਾ ਸਫਲ ਹੋ ਗਿਆ, ਦੱਸੋ ਕੀ ਚਾਹੀਦਾ ਤੁਹਾਨੂੰ, ਕਿਉਂ ਸੇਵਾ ਕੀਤੀ ਹੈ? ਤੇ ਮਾਤਾ ਜੀ ਨੇ ਆਖਿਆ, ਇੱਕ ਪੁੱਤਰ ਚਾਹੀਦਾ ਏ। ਤੁਹਾਡੇ ਗੁਰੂ ਪਿਤਾ ਨੇ ਆਖਿਆ ਵੀ ਸਿੱਖਾਂ ਦੇ ਕੋਲੋਂ ਬਚਨ ਹੋਣਗੇ ਤੇ ਤੁਹਾਡੇ ਘਰ ਪੁੱਤਰ ਹੋ ਜਾਏਗਾ। ਬਾਬਾ ਬੁੱਢਾ ਸਾਹਿਬ ਜੀ ਕਰੋ ਕਿਰਪਾ, ਕੋਈ ਵਰ ਦਿਓ।
ਤੇ ਬਾਬਾ ਬੁੱਢਾ ਸਾਹਿਬ ਨੇ ਆਖਿਆ, ਮਾਤਾ ਜੀ, ਜਿਵੇਂ ਅਸੀਂ ਗੰਢਾ ਭੰਨਿਆ ਨਾ ਮੁੱਕੀ ਮਾਰ ਕੇ, ਤੁਹਾਡੇ ਘਰ ਇਹੋ ਜਿਹਾ ਮਹਾਂਬਲੀ ਪ੍ਰਤਾਪ, ਤੇਜ ਪ੍ਰਤਾਪ ਵਾਲਾ ਮਹਾਂਬਲੀ ਪੁੱਤਰ ਪੈਦਾ ਹੋਵੇਗਾ, ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਵੈਰੀਆਂ ਦੇ ਇਸ ਤਰ੍ਹਾਂ ਸਿਰ ਭੰਨੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਗੁਰਤਾ ਗੱਦੀ ਦਾ ਵਾਰਸ ਮੰਗਣ ਆਏ ਹੋ, ਉਹ ਗੱਦੀਆਂ ਛੱਡ ਕੇ ਤਖਤ ਮੱਲੇਗਾ, ਮੀਰੀ ਤੇ ਪੀਰੀ ਦਾ ਮਾਲਕ ਹੋਵੇਗਾ ਤੇ ਉਹਦਾ ਨਾਮ ਹਰਗੋਬਿੰਦ ਹੋਵੇਗਾ। ਜਿਸ ਹਿਸਾਬ ਦਾ ਮੌਸਮ ਬਣਿਆ ਪਿਆ ਸੀ ਉਸ ਵੇਲੇ, ਤੇ ਚਲਦੀ ਹੋਈ ਹਵਾ ਦੇ ਨਾਲ ਬੱਦਲ ਟਕਰਾਏ ਤੇ ਸਾਧ ਸੰਗਤ ਬੱਦਲ ਗਰਜਣ ਦੀ ਆਵਾਜ਼ ਆਈ। ਗੱਜਦੇ ਹੋਏ ਬੱਦਲਾਂ ਨੇ ਬਾਬਾ ਬੁੱਢਾ ਸਾਹਿਬ ਦੇ ਮਨ ਨੂੰ ਪ੍ਰੇਰਨਾ ਦਿੱਤੀ ਤੇ ਬਾਬਾ ਬੁੱਢਾ ਸਾਹਿਬ ਨੇ ਆਖਿਆ, ਜਿਵੇਂ ਬੱਦਲ ਗੱਜੇ ਨੇ, ਇਸ ਤਰ੍ਹਾਂ ਤੇਰਾ ਪੁੱਤਰ ਤੇਜ ਪ੍ਰਤਾਪ ਵਾਲਾ ਜੰਗ ਦੇ ਮੈਦਾਨ ਦੇ ਵਿੱਚ ਗੱਜਿਆ ਕਰੇਗਾ, ਉਹਦੀਆਂ ਫੌਜਾਂ ਗੱਜਿਆ ਕਰਨਗੀਆਂ। ਜਿਸ ਤਰ੍ਹਾਂ ਬੱਦਲ ਗੱਜਣ ਦੀ ਆਵਾਜ਼ ਆਈ ਏ, ਇਸ ਤਰ੍ਹਾਂ ਨਗਾਰੇ ਦੀਆਂ ਚੋਟਾਂ ਵੱਜਿਆ ਕਰਨਗੀਆਂ ਤੇ ਬੜਾ ਤੇਜ਼ ਪ੍ਰਤਾਪ ਮਹਾਂਬਲੀ ਮਾਹੌਲ ਬਣੇਗਾ ਉਸ ਵੇਲੇ, ਕੋਈ ਜਰ ਨਹੀਂ ਸਕੇਗਾ ਉਹਦੇ ਪ੍ਰਤਾਪ ਨੂੰ। ਤੇ ਜਿਸ ਵੇਲੇ ਸਾਧ ਸੰਗਤ ਬਿਜਲੀ ਲਿਸ਼ਕੀ ਤੇ ਬਾਬਾ ਬੁੱਢਾ ਸਾਹਿਬ ਨੇ ਆਖਿਆ, ਇਹ ਜਿਹੜੀ ਬਿਜਲੀ ਲਿਸ਼ਕੀ ਏ ਮਾਤਾ ਜੀ, ਜਿਹੜਾ ਤੇਰੇ ਘਰ ਪੁੱਤਰ ਆਵੇਗਾ ਉਹਦੀਆਂ ਤੇਗਾਂ ਇੱਦਾਂ ਲਿਸ਼ਕਿਆ ਕਰਨਗੀਆਂ ਜੰਗ ਦੇ ਮੈਦਾਨ ਦੇ ਵਿੱਚ, ਜਿਵੇਂ ਮੱਠੀਆਂ ਮੱਠੀਆਂ ਕਣੀਆਂ ਪੈ ਰਹੀਆਂ ਨੇ, ਜੀਆ ਜੰਤ ਨੂੰ ਸੁੱਖ ਦੇ ਰਹੀਆਂ ਨੇ, ਇਸ ਤਰ੍ਹਾਂ ਤੇਰੇ ਘਰ ਜਿਹੜਾ ਪੁੱਤਰ ਪੈਦਾ ਹੋਵੇਗਾ ਉਹਦੇ ਮੂੰਹ ਚੋਂ ਨਿਕਲੇ ਹੋਏ ਜਿਹੜੇ ਮੁਖ ਚੋਂ ਵਾਕ ਹੋਣਗੇ, ਉਹ ਤਪਦੇ ਹੋਏ ਜੀਵਾਂ ਨੂੰ ਠਾਰ ਦਿਆ ਕਰਨਗੇ, ਅੰਮ੍ਰਿਤਮਈ ਬੋਲ ਹੋਣਗੇ ਉਹਦੇ। ਜਿਸ ਤਰ੍ਹਾਂ ਠੰਡੀ ਹਵਾ ਚੱਲ ਰਹੀ ਹੈ ਮਾਤਾ ਜੀ, ਇਸ ਤਰ੍ਹਾਂ ਉਹ ਸਾਰੇ ਜੀਵਾਂ ਨੂੰ ਮਜਲੂਮਾਂ ਦੀ ਰੱਖਿਆ ਕਰੇਗਾ, ਗਊ ਗਰੀਬ ਦੀ ਰੱਖਿਆ ਕਰਕੇ ਠੰਡ ਵਰਤਾਏਗਾ ਸੰਸਾਰ ਦੇ ਅੰਦਰ, ਤੇ ਉਹਦਾ ਨਾਮ ਹਰਗੋਬਿੰਦ ਹੋਵੇਗਾ। ਤੇ ਸਾਧ ਸੰਗਤ ਸਮਾਂ ਪਿਆ, ਸਮਾਂ ਪਾ ਕੇ ਅੱਜ ਵਾਲੇ ਦਿਨ 1652 ਬਿਕਰਮੀ ਨੂੰ ਹਾੜ ਦੇ ਮਹੀਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਮਹਾਰਾਜ ਪ੍ਰਗਟ ਹੋਏ। ਉਹਨਾਂ ਦਾ ਪ੍ਰਕਾਸ਼ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਨਗਰ ਵਡਾਲੀ ਵਿਖੇ ਹੋਇਆ। ਜਦੋਂ ਇਹ ਗੱਲ ਸੁਣੀ, ਇਹ ਖਬਰ ਜਾ ਕੇ ਸੇਵਕਾਂ ਨੇ ਦਿੱਤੀ ਗੁਰੂ ਅਰਜਨ ਦੇਵ ਮਹਾਰਾਜ ਨੂੰ, ਸੱਚੇ ਪਾਤਸ਼ਾਹ ਤੁਹਾਡੇ ਘਰ ਮਹਾਂਬਲੀ ਪੁੱਤਰ ਆਇਆ ਹੈ, ਬੜਾ ਸੋਹਣੇ ਸਰੂਪ ਵਾਲਾ ਹੈ।
ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਉੱਥੇ ਬਾਣੀ ਦਾ ਇੱਕ ਸ਼ਬਦ ਉਚਾਰਿਆ, ਜਿਹੜਾ ਤੁਸੀਂ ਹੁਕਮਨਾਮੇ ਦੇ ਵਿੱਚ ਵੀ ਸੁਣਦੇ ਹੋ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਇਹ ਸਾਰਾ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।